ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਘੱਟ ਰੇਂਜ ਵਾਲੇ ਸੂਟ ਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚ ਤੁਹਾਨੂੰ ਪ੍ਰਿੰਟਡ ਆਲ ਓਵਰ ਸੂਟ ਮਿਲਣਗੇ, ਵਰਕ ਵਾਲੇ ਸੂਟ ਮਿਲਣਗੇ, ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਆਈਟਮਾਂ ਹੋਣਗੀਆਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਵਾਂਗੇ। ਪ੍ਰਾਈਸ ਸਾਰੀ ਵੀਡੀਓ ਦਾ ਇੱਕੋ ਹੀ ਰਹੇਗਾ, ਸੇਮ ਬਾਰਾਂ ਸੌ ਪ੍ਰਾਈਸ ਹੈ ਜੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬੁਕਿੰਗ ਲਈ ਨੰਬਰ ਹੈਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਵਿਕਸ ਕਾਟਨ ਦੇ ਸੂਟ ਦਿਖਾਣੇ ਆ, ਠੀਕ ਹੈ ਜੀ। ਜਿੱਦਾਂ ਬਟਰ ਕਾਟਨ ਹੁੰਦੀ ਆ, ਉਦਾਂ ਦਾ ਸਟੱਫ ਆ। ਆਲ ਓਵਰ ਸੂਟ ਰਹੂਗਾ ਜੀ, ਬਿਲਕੁਲ ਸੌਫਟ ਦੇ ਵਿੱਚ, ਠੀਕ ਹੈ। ਬਿਲਕੁਲ ਸੌਫਟ ਸਟੱਫ ਹੈ ਇਹ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹਨਾਂ ਦੇ ਨਾਲ ਤੁਹਾਨੂੰ ਮਸਲੀਨ ਦੇ ਦੁਪੱਟੇ ਮਿਲਣਗੇ ਜੀ। ਇੱਦਾਂ ਹੈਗੇ ਨੇ ਜੀ ਦੁਪੱਟੇ ਮਸਲੀਨ ਦੇ, ਬਹੁਤ ਪਿਆਰੇ ਜੇ ਲੰਮੇ ਚੌੜੇ ਦੁਪੱਟੇ ਨੇ। ਤੇ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ ਬਾਰਾਂ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਫੁੱਲ ਬ੍ਰਾਂਡਡ ਪੀਸ ਰਹਿਣਗੇ ਜਿਹੜੇ ਵੀ ਰਹਿਣਗੇ ਜੀ। ਕਲਰ ਆਪਸ਼ਨ ਤੁਸੀਂ ਦੇਖ ਲਓ, ਇਹਦੇ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ। ਲਓ ਜੀ, ਨੈਕਸਟ ਦਿਖਾਣੇ ਆ। ਇਹ ਵੀ ਸੂਟ ਤੁਹਾਨੂੰ ਆਲ ਓਵਰ ਮਿਲੇਗਾ ਜੀ ਪੰਜ ਮੀਟਰ ਦਾ, ਕਾਟਨ ਦੇ ਵਿੱਚ ਸਟੱਫ ਆ। ਇਹ ਬਟਰ ਕਾਟਨ ਆ, ਥੋੜ੍ਹਾ ਜਿਹਾ ਮਿਕਸ ਜਿਹਾ ਹੁੰਦਾ ਇਹ, ਜਿੱਦਾਂ ਬਿਨਾਂ ਪ੍ਰੈਸ ਤੋਂ ਵੀ ਤੁਸੀਂ ਪਾ ਸਕਦੇ ਹੋ। ਸਿੰਥੈਟਿਕ ਨਹੀਂ ਹੈਗਾ, ਪਰ ਇੱਕ ਮਿਕਸ ਜਿਹਾ ਇਹਨਾਂ ਦੇ ਵਿੱਚ ਟੈਕਸਚਰ ਹੁੰਦਾ ਥੋੜ੍ਹਾ ਜਿਹਾ। ਇਹ ਹੈਗਾ ਜੀ ਬਹੁਤ ਸੌਫਟ ਜਿਹਾ ਤੇ ਬਹੁਤ ਸੋਹਣਾ ਦੁਪੱਟਾ। ਇਹ ਜਿਹੜੇ ਸੂਟ ਆਪਾਂ ਧੋਈ ਜਾਓ ਪਾਈ ਜਾਓ ਉੱਦਾਂ ਵਾਲੇ ਸੂਟ ਨੇ, ਬਹੁਤ ਸੋਹਣੇ, ਧੋ ਧੋ ਕੇ ਖਿੜਨੇ ਵਾਲੇ ਰੰਗ ਉਹ ਵਾਲੇ ਸੂਟ ਨੇ। ਨੈਕਸਟ ਤੁਹਾਨੂੰ ਡਿਜ਼ਾਈਨ ਦਿਖਾਣੇ ਆ। ਫੁੱਲ ਬ੍ਰਾਂਡਡ ਪੀਸ ਰਹਿਣਗੇ ਸਾਰੇ। ਦੁਪੱਟੇ ਸਭ ਦੇ ਇਹਨਾਂ ਦੇ ਨਾਲ ਮਸਲੀਨ ਦੇ ਨੇ, ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂਗੇ ਜੀ ਸਾਰੇ ਦੁਪੱਟੇ। ਦੇਖੋ ਸੂਟ, ਇਸ ਤੇ ਕਲਰ ਦੇ ਦਈਏ। ਇਹ ਜਿਹੜਾ ਖੋਲ੍ਹਿਆ ਥੋੜਾ ਪੀਚ ਸਟੋਨ ਤੇ ਆ, ਇਹ ਥੋੜਾ ਪਿੰਕ ਸਟੋਨ ਤੇ ਆ, ਠੀਕ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਹਰੇਕ ਡਿਜ਼ਾਈਨ 'ਚ ਤਿੰਨ ਕਲਰ ਨੇ। ਇੱਕ ਕਲਰ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਤੇ ਬਾਕੀ ਕਰ ਦਿੰਦੀ ਆਪਾਂ ਸ਼ੋ।
ਦੇਖੋ ਜੀ ਡਿਜ਼ਾਈਨ, ਬਹੁਤ ਸੋਹਣੀ ਕਾਟਨ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਤੁਸੀਂ ਇਹਨਾਂ ਦੇ ਸਲਵਾਰ ਸੂਟ, ਫਰੋਕ ਸੂਟ, ਜਿੱਦਾਂ ਮਰਜ਼ੀ ਸਟ੍ਰੇਟ ਸਲਵਾਰ ਦੇ ਨਾਲ ਸੂਟ ਡਿਜ਼ਾਈਨ ਕਰਵਾ ਸਕਦੇ ਹੋ, ਲੇਸਿਸ ਵਗੈਰਾ ਐਡ ਕਰ ਲਿਓ ਨਾਲ, ਬਹੁਤ ਸੋਹਣੇ ਸੂਟ ਬਣ ਜਾਣੇ। ਇਹ ਜਿਹੜਾ ਗ੍ਰੇ ਖੋਲ੍ਹਿਆ, ਇਹਦੇ ਵਿੱਚ ਸੇਮ 'ਚ ਦੋ ਸੂਟ ਹੈਗੇ ਆ। ਪਹਿਲਾਂ ਸੀਗਾ ਜੀ ਤੇਰਾਂ ਸੌ ਪ੍ਰਾਈਸ ਇਹਨਾਂ ਸੂਟਾਂ ਦਾ, ਹੁਣ ਇਹ ਆਪਣੇ ਕੋਲ ਬਹੁਤ ਸਾਰੇ ਸੂਟ ਆ ਗਏ ਆ ਤੇ ਪ੍ਰਾਈਸ ਰਹਿ ਗਿਆ ਹੁਣ ਬਾਰਾਂ ਸੌ। ਸ਼ਿਪਿੰਗ ਰਹੇਗੀ ਅਲੱਗ ਤੋਂ। ਸ਼ਿਪਿੰਗ ਤੁਸੀਂ ਨਾਲ ਦੀ ਨਾਲ ਪਵਾਉਣੀ ਆ ਜੀ, ਇਹ ਨਹੀਂ ਹੈਗਾ ਕਿ ਪਹਿਲਾਂ ਸੂਟ ਦੀ ਪੇਮੈਂਟ ਕਰਵਾਤੀ, ਬਾਅਦ ਚੋਂ ਅੱਸੀ ਰੁਪਈਏ ਸ਼ਿਪਿੰਗ ਚਾਰਜਿਸ ਪਾਤੇ। ਪਲੀਜ਼ ਇੱਕੋ ਹੀ ਐਂਟਰੀ 'ਚ ਦੋਨੋਂ ਪੇਮੈਂਟਾਂ ਕਰਵਾਉਣੀਆਂ ਤੁਸੀਂ। ਇਹਦੇ ਕਲਰ ਆਪਸ਼ਨ, ਇਹ ਕਾਫੀ ਸ਼ੇਡ ਆ ਗਿਆ, ਵਾਈਨ ਸ਼ੇਡ ਆ ਗਿਆ, ਇਹ ਥੋੜ੍ਹਾ ਜਿਹਾ ਜਿੱਦਾਂ ਪੀਕੌਕ ਬਲੂ ਜਿਹਾ ਸ਼ੇਡ ਹੁੰਦਾ ਉੱਦਾਂ ਦਾ ਆ ਗਿਆ, ਗ੍ਰੇਸ਼ ਬਲੂ। ਠੀਕ ਹੈ ਜੀ। ਇਹ ਸੀਗੇ ਸਾਰੇ ਆਲ ਓਵਰ ਪੰਜ ਮੀਟਰ ਸੂਟ। ਨੈਕਸਟ ਤੁਹਾਨੂੰ ਦਿੰਨੇ ਆ ਬਹੁਤ ਸੋਹਣੇ ਜਿਹੇ ਸੂਟ ਵਿਦ ਚਿਕਨ ਵਰਕ ਦੇ ਨਾਲ। ਸਾਰੇ ਫਰੰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਵਰਕ ਆ, ਵਰਕ ਦੇ ਉੱਪਰ ਪ੍ਰਿੰਟ ਆ। ਪੰਦਰਾਂ ਸੌ ਵਾਲੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਬਾਰਾਂ ਸੌ 'ਚ ਦੇ ਰਹੇ ਹਾਂ। ਪਹਿਲਾਂ ਤਾਂ ਸਲਵਾਰ ਦੇਖ ਲਓ ਜੀ, ਇਹ ਰਹੇਗੀ ਸਲਵਾਰ ਢਾਈ ਮੀਟਰ ਪਲੱਸ ਆ, ਠੀਕ ਹੈ। ਤੇ ਇਹ ਹੈਗੀ ਆ ਜੀ ਇਹਦੀ ਸ਼ਰਟ। ਇਹ ਹੈਗਾ ਸ਼ਰਟ ਦਾ ਪ੍ਰਿੰਟ। ਸ਼ਰਟ ਦੇ ਫਰੰਟ ਦੇ ਵਿੱਚ ਸਾਰੇ 'ਚ ਚਿਕਨ ਵਰਕ ਆ। ਬੈਕ ਸਾਈਡ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ ਵਰਕ। ਇਹ ਦੇਖੋ, ਜਿੰਨਾ ਵੀ ਵਾਈਟ ਹੈ ਇਹ ਸਾਰਾ ਹੀ ਚਿਕਨ ਵਰਕ ਹੈ। ਫਰੰਟ ਦੇ ਉੱਪਰ ਇਸ ਤੇ ਸੇਮ ਪ੍ਰਿੰਟ ਆ ਗਿਆ, ਠੀਕ ਹੈ। ਇਹ ਨੀਚੇ ਘੇਰਾ ਬਣਿਆ ਹੋਇਆ, ਇਹ ਵੀ ਇਦਾਂ ਚਿਕਨ ਦੇ ਨਾਲ ਫੁੱਲ ਰੈਡੀ ਆਪਣਾ। ਬੈਕ ਸਾਈਡ ਤੇ ਵੀ ਸੇਮ ਪ੍ਰਿੰਟ ਆ, ਬਾਜੂ ਅਲੱਗ ਤੋਂ ਸਾਈਡ ਤੇ ਦਿੱਤੀਆਂ ਹੋਈਆਂ, ਠੀਕ ਹੈ ਜੀ। ਤੇ ਇਹਨਾਂ ਦੇ ਨਾਲ ਦੁਪੱਟੇ ਰਹਿਣਗੇ ਐਦਾਂ ਕਾਟਨ ਬੇਸ ਤੇ, ਬਹੁਤ ਸੋਹਣੇ ਦੁਪੱਟੇ ਆ, ਠੀਕ ਹੈ ਜੀ। ਇਹ ਹੈਗੀ ਹੈ ਮਹੇਸ਼ਵਰੀ ਕਾਟਨ। ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਲਾਈਨ ਮਿਲੂਗੀ ਪਲੱਸ ਪ੍ਰਿੰਟ ਮਿਲੂਗਾ। ਇਹ ਹੈਗਾ ਜੀ ਨੈਕਸਟ ਆਪਣਾ ਮਹਿੰਦੀ ਜਿਹਾ ਸ਼ੇਡ ਆ ਜਾਏਗਾ, ਇਸ ਦੀ ਸਲਵਾਰ ਦਾ ਕਲਰ ਆ ਜਿਹੜਾ, ਠੀਕ ਹੈ। ਇਹ ਦੋਨਾਂ ਦੇ ਵਿੱਚ ਫਰਕ ਆ, ਇੱਕ ਥੋੜਾ ਗ੍ਰੀਨ ਟੋਨ ਤੇ ਆ, ਇੱਕ ਮਹਿੰਦੀ ਟੋਨ ਤੇ ਆ। ਇਹ ਹੈਗੇ ਨੇ ਸਾਰੇ ਚਾਰ ਦੇ ਚਾਰ ਬਹੁਤ ਪਿਆਰੇ ਕਲਰ। ਪ੍ਰਾਈਸ ਸੇਮ ਹੈ ਜੀ ਬਾਰਾਂ ਸੌ ਦੇ ਵਿੱਚ। ਇਹ ਸੇਮ ਦੇ ਵਿੱਚ ਨੈਕਸਟ ਡਿਜ਼ਾਈਨ ਆ, ਚਿਕਨ ਵਰਕ ਦੇ ਉੱਪਰ ਆ।
ਸਾਰੇ ਫਰੰਟ ਤੇ ਵਰਕ ਹੈ, ਉੱਪਰ ਪ੍ਰਿੰਟ ਹੈ ਜੀ। ਤੇ ਇਹਦੇ ਨਾਲ ਇਹ ਵਾਲੀ ਰਹੇਗੀ ਸਲਵਾਰ ਪਿਓਰ ਕਾਟਨ ਦੀ। ਦੇਖੋ ਜੀ ਦੁਪੱਟਾ, ਮਹੇਸ਼ਵਰੀ ਕਾਟਨ ਦੇ ਹੈਗੇ ਨੇ ਦੁਪੱਟੇ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਮਹਿੰਦੀ ਜਿਹਾ ਕਲਰ, ਇੱਕ ਸ਼ੇਡ ਇਹ ਮਿਲ ਜਾਏਗਾ ਪੀਚ, ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਠੀਕ ਹੈ ਜੀ, ਚਾਰ ਕਲਰ ਨੇ ਸੇਮ ਹੀ ਡਿਜ਼ਾਈਨ 'ਚ। ਨੈਕਸਟ ਦਿਖਾਉਂਦੇ ਆ ਜੀ, ਬਹੁਤ ਪਿਆਰਾ ਸੂਟ ਹੈ। ਸਾਰਾ ਹੀ ਫਰੰਟ ਬੈਕ ਸ਼ਰਟ ਫਰੰਟ ਦੇ ਵਿੱਚ ਬੈਕ ਦੇ ਵਿੱਚ ਵਰਕ ਮਿਲੇਗਾ ਤੁਹਾਨੂੰ, ਤੇ ਉੱਪਰੋਂ ਹੈਗਾ ਜੀ ਪ੍ਰਿੰਟ ਬਹੁਤ ਸੋਹਣਾ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਆ। ਇਹ ਦੇਖੋ ਬੈਕ ਸਾਈਡ ਤੋਂ ਦਿਖਾਨੀ ਹੈ ਤੁਹਾਨੂੰ, ਇਹ ਜਿੰਨੀਆਂ ਵੀ ਲਾਈਨਾਂ ਜਾ ਰਹੀਆਂ ਸਿੱਧੀਆਂ, ਇਹ ਫਰੰਟ 'ਚ ਕਈ ਵਾਰੀ ਵੀਡੀਓ 'ਚ ਆਉਂਦਾ ਨਹੀਂ ਹੈਗਾ। ਤੇ ਇਹ ਲਾਈਨਾਂ ਵੀ ਹੈ ਜਿਹੜੀਆਂ, ਇਹ ਵੀ ਵਰਕ ਆ, ਤੇ ਜਿਹੜਾ ਇਹ ਜ਼ਿਗਜ਼ੈਗ ਜਿਹਾ ਬਾਕਸ ਬਣੇ ਹੋਏ ਆ, ਇਹ ਵੀ ਵਰਕ ਹੈ। ਇਹ ਵਿੱਚ ਹਲਕੀ ਹਲਕੀ ਸਿੱਪੀ ਦਾ ਟੱਚ ਆ। ਪਲੇਨ ਸਲਵਾਰ ਆ ਜੀ, ਇਹਦੇ ਨਾਲ ਢਾਈ ਮੀਟਰ ਪਲੱਸ ਰਹੇਗੀ ਸਲਵਾਰ, ਤਿੰਨ ਮੀਟਰ ਦੀ ਰਹੇਗੀ ਤਕਰੀਬਨ। ਇਹ ਹੈਗੇ ਆ ਜੀ ਮਸਲੀਨ ਕਾਟਨ ਦੇ ਬਹੁਤ ਪਿਆਰੇ ਦੁਪੱਟੇ। ਦੁਪੱਟੇ 'ਚ ਵੀ ਤੁਹਾਨੂੰ ਵਰਕ ਮਿਲ ਜਾਏਗਾ। ਪ੍ਰਾਈਸ ਸੇਮ ਹੈ ਬਾਰਾਂ ਸੌ ਦੇ ਵਿੱਚ। ਕਲਰ ਦੇਖ ਲਓ, ਸੇਮ ਡਿਜ਼ਾਈਨ ਦੇ ਕਲਰ ਨੇ ਇਹ। ਇਹਦੇ ਨਾਲ ਪੀਚ ਸਲਵਾਰ ਹੋਏਗੀ, ਇਹਦੇ ਨਾਲ ਪਿੰਕ ਹੋਏਗੀ, ਇਹਦੇ ਨਾਲ ਰਹੇਗੀ ਜੀ ਆਪਣੀ ਆਫ ਵਾਈਟ ਕਰੀਮੀ ਜੀ ਸਲਵਾਰ। ਠੀਕ ਹੈ ਜੀ, ਸੇਮ ਡਿਜ਼ਾਈਨ 'ਚ ਇਹ ਚਾਰ ਕਲਰ ਨੇ। ਤੁਸੀਂ ਸਟਿਚ ਕਰਵਾਉਣੇ ਆ ਜਾਂ ਲੈ ਕੇ ਰੱਖਣੇ ਆ, ਪੰਦਰਾਂ ਸੌ ਵਾਲੇ ਸੂਟ ਨੇ ਸਾਰੇ ਜਿਹੜੇ ਤੁਹਾਨੂੰ ਦੇ ਰਹੇ ਹਾਂ ਬਾਰਾਂ ਸੌ ਦੇ ਵਿੱਚ। ਦੇਖੋ ਜੀ ਸੂਟ ਬਹੁਤ ਪਿਆਰਾ ਡਿਜੀਟਲ ਪ੍ਰਿੰਟ ਆ। ਇਦਾਂ ਹੀ ਬੈਕ ਰਹੂਗੇ, ਬੈਕ 'ਚ ਵੀ ਵਰਕ ਮਿਲੇਗਾ ਤੁਹਾਨੂੰ। ਇਹ ਪਲੇਨ ਸਲਵਾਰ ਆ, ਫੁੱਲ ਬ੍ਰਾਂਡਡ ਪੀਸ ਸਾਰੇ। ਇਹ ਹੈਗਾ ਜੀ ਦੁਪੱਟਾ, ਇਹਦੇ ਵੀ ਕਲਰ ਸੇਮ ਹੀ ਰਹਿਣਗੇ। ਇਹ ਕਰੀਮ ਕਲਰ ਰਹੇਗਾ, ਠੀਕ ਹੈ ਜੀ, ਪੀਚ ਕਲਰ ਆ, ਪਿੰਕ ਖੋਲਤਾ। ਇਹਦੇ ਵਿੱਚ ਇਹ ਤਿੰਨ ਕਲਰ ਨੇ ਸੇਮ ਹੀ ਸਟੱਫ ਦੇ ਵਿੱਚ। ਇੱਕ ਨਵਾਂ ਡਿਜ਼ਾਈਨ ਦਿੰਨੇ ਆ ਤੁਹਾਨੂੰ।
ਬਹੁਤ ਪਿਆਰਾ ਡਿਜ਼ਾਈਨ, ਬਹੁਤ ਸੋਹਣਾ। ਠੀਕ ਹੈ ਜੀ, ਇਹ ਹੈਗੀ ਹੈ ਬੈਕ ਤੇ ਇਹ ਹੈਗਾ ਫਰੰਟ। ਫਰੰਟ ਦੇ ਸੈਂਟਰ ਤੇ ਫੁੱਲ ਰਹੂਗਾ। ਇਹ ਸਲਵਾਰ ਹੈ ਜੀ ਇਹਦੇ ਨਾਲ ਤੇ ਇਹ ਹੈਗਾ ਜੀ ਦੁਪੱਟਾ। ਦੁਪੱਟਾ ਵੀ ਬਹੁਤ ਪਿਆਰਾ। Colour purple, mustard yellow, light grey. ਠੀਕ ਹੈ ਜੀ, ਇਹ ਸਾਰੇ ਕਲਰ ਨੇ ਇਹਦੇ ਬਹੁਤ ਸੋਹਣੇ ਸੋਹਣੇ ਜੇ ਤੇ ਪ੍ਰਾਈਸ ਹੈਗਾ ਸੇਮ। ਇਹ ਜਿਹੜਾ ਡਿਜ਼ਾਈਨ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਇੱਕ, ਉਹਦੇ ਵਿੱਚ ਇੱਕ ਸੈੱਟ ਹੋਰ ਆਪਣੇ ਕੋਲ। ਉੱਦਾਂ ਹੀ ਲਾਈਨਾਂ ਦੇ ਵਿੱਚ ਇਹ ਬਾਕਸ ਬਹੁਤ ਸੋਹਣੇ ਵਰਕ ਦੇ ਨਾਲ ਬਣੇ ਹੋਏ ਆ। ਇਹ ਹੈਗਾ ਜੀ ਫਰੰਟ ਸ਼ਰਟ ਦਾ ਸੈਂਟਰ ਪੈਨਲ ਦੇ ਨਾਲ। ਠੀਕ ਹੈ, ਇਦਾਂ ਹੀ ਬੈਕ ਸਾਈਡ ਰਹੂਗੀ। ਇਹ ਹੈਗਾ ਜੀ ਇਹਦਾ ਦੁਪੱਟਾ। ਬਾਰਾਂ ਬਾਰਾਂ ਸੌ ਦੇ ਸੂਟ ਨੇ, ਜਿੱਦਾਂ ਮਰਜ਼ੀ ਸਟਿਚ ਕਰਵਾ ਕੇ ਪਾਓ, ਹੰਡਾਓ। ਇਹ ਹੈਗੇ ਜੀ ਇਹਦੇ ਕਲਰ, ਚਾਰ ਕਲਰ। ਠੀਕ ਹੈ ਜੀ, ਨੈਕਸਟ ਤੁਹਾਨੂੰ ਦਿੰਨੇ ਆ ਕਾਟਨ ਦੇ ਸੂਟ, ਬਿਲਕੁਲ ਕਾਟਨ। ਠੀਕ ਹੈ, ਇਹ ਹੈਗੇ ਪਿਓਰ ਕਾਟਨ, ਪਲੇਨ ਸਲਵਾਰ ਆ ਜੀ ਪਿਓਰ ਕਾਟਨ ਦੀ। ਠੀਕ ਹੈ, ਤੇ ਇਦਾਂ ਰਹੇਗਾ ਸ਼ਰਟ ਦਾ ਡਿਜ਼ਾਈਨ। ਇਹ ਸ਼ਰਟ ਦਾ ਡਿਜ਼ਾਈਨ ਆ। ਜਿਹੜਾ ਨੀਚੇ ਆ ਜੀ ਉਹ ਸਾਰਾ ਹੀ ਪ੍ਰਿੰਟ ਆ ਤੇ ਜਿਹੜੇ ਇਹ ਤਿੰਨ ਚਾਰ ਫੁੱਲ ਬਣੇ ਹੋਏ ਆ, ਇਹ ਵਰਕ ਦੇ ਨਾਲ ਬਣੇ ਹੋਏ ਆ। ਇਹ ਵੀ ਮਸ਼ੀਨੀ ਵਰਕ ਹੋਇਆ ਹੋਇਆ, ਜਿੰਨੇ ਵੀ ਛੋਟੇ ਛੋਟੇ ਚਾਰ ਪੰਜ ਫੁੱਲ ਤੁਹਾਨੂੰ ਦਿਖ ਰਹੇ ਆ, ਬਾਕੀ ਸਾਰਾ ਹੀ ਪ੍ਰਿੰਟ ਆ। ਇਹ ਹੈਗੀ ਹੈ ਜੀ ਇਹਦੀ ਬੈਕ ਸਾਈਡ। ਠੀਕ ਹੈ, ਇਹ ਪਿਓਰ ਕਾਟਨ ਦਾ ਸੂਟ ਆ। ਇਹਦੇ ਨਾਲ ਤੁਹਾਨੂੰ ਪਿਓਰ ਕਾਟਨ ਦਾ ਹੀ ਦੁਪੱਟਾ ਮਿਲੇਗਾ। ਦੁਪੱਟਾ ਵੀ ਤੁਹਾਨੂੰ ਲੰਮਾ ਚੌੜਾ ਢਾਈ ਮੀਟਰ ਦਾ ਮਿਲੇਗਾ। ਇਹ ਦੁਪੱਟਾ ਜੀ। ਠੀਕ ਹੈ ਜੀ, ਕੁਛ ਇਦਾਂ ਦੀ ਲੁੱਕ ਆ ਸੂਟ ਦੀ ਬਣਨ ਤੋਂ ਬਾਅਦ। ਕਲਰ ਆਪਸ਼ਨ ਦੇਖ ਲਓ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਪੀਚ, ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ ਤੇ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਇਹਦੀ ਫੋਟੋ ਨਹੀਂ ਹੈਗੀ। ਠੀਕ ਹੈ ਜੀ, ਸੇਮ ਹੀ ਡਿਜ਼ਾਈਨ ਆ। ਨੈਕਸਟ ਦਿਖਾ ਦਿੰਦੇ ਤੁਹਾਨੂੰ ਡਾਟਸ ਦੇ ਉੱਪਰ ਸੂਟ, ਨਵੀਂ ਡਿਜ਼ਾਈਨਿੰਗ। ਇਹ ਵੀ ਪਿਓਰ ਕਾਟਨ ਤੇ ਸੂਟ ਰਹੂਗਾ। ਪਲੇਨ ਸਲਵਾਰ ਹੈ ਜੀ।
ਇਹ ਹੈਗੀ ਆ ਸ਼ਰਟ। ਇਹ ਜਿਹੜੇ ਫਲਾਰ ਆ ਇਹ ਉੱਪਰ ਆ, ਤੁਸੀਂ ਆਪਣੇ ਅਕੋਰਡਿੰਗ ਇਹਨਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ ਉੱਪਰ ਨੀਚੇ। ਫੋਟੋ 'ਚ ਇਹ ਉੱਪਰ ਦਿੱਤੇ ਹੋਏ ਆ। ਇਹਨਾਂ ਦੇ ਨਾਲ ਇਹ ਕਾਟਨ ਦੇ ਦੁਪੱਟੇ ਰਹਿਣਗੇ ਡਾਟਸ ਵਾਲੇ, ਠੀਕ ਹੈ। ਲੰਮੇ ਚੌੜੇ ਜਿਹੇ ਦੁਪੱਟੇ ਆ। ਇਦਾਂ ਦੀ ਲੁੱਕ ਰਹੇਗੀ ਸੂਟ ਦੀ। ਕਲਰ ਆਪਸ਼ਨ ਦੇਖ ਲਓ, ਇਹ ਕਲਰ ਹੈ ਜੀ ਇਹਦੇ ਵਿੱਚ। ਇਹ ਹੈਗੇ ਨੇ ਸਾਰੇ ਕਲਰ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much, thank.